ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤੋਕੜ ਗੱਬਣ ਚੈੱਕ ਪਾਸ ਆ, 2 ਨੰਬਰ ਨਗ ਤੋਕੜ ਵਹਿੜ ਆ ਤੇ ਇੱਕ ਬਾਈ ਕੋਲ ਆਲਟੋ ਗੱਡੀ ਆ ਜਿਹੜੀ ਸੇਲ ਆ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਆਪਣਾ ਸਿੱਖਾਂ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਆ, ਕੋਟਕਪੂਰਾ।
ਮੋਬਾਈਲ ਨੰਬਰ ਜੀ?
7681990999, 76819909।
ਠੀਕ ਆ। ਇੱਕ ਨੰਬਰ ਬਈ ਡੱਬੀ ਵੈੜ, ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਬਾਈ ਕੋਈ ਦੂਜਾ ਮੰਨ ਲਈ, ਕੋਈ ਤੀਜਾ ਮੰਨ ਲਈ।
ਆਪਣੀ ਖਰੀਦੀ ਆ?
ਆਪਣੀ ਖਰੀਦੀ ਹੋਈ ਆ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ?
ਇਹ 2 ਮਹੀਨਿਆਂ ਦੀ ਚੈੱਕ ਪਾਸ ਆ ਜੀ। ਦੁੱਧ 8 ਕਿਲੋ, ਦੁੱਧ 10 ਸੀਗਾ ਪਰ 8 ਆ ਹੁਣ।
ਥੋੜਾ ਜਿਹਾ ਉੱਪਰ ਆ ਕਰਕੇ ਨਵੇਂ ਥਾਂ ਦਾ। ਥਣਾਂ ਦੀ ਫੁੱਲ ਗਾਰੰਟੀ ਆ?
ਥਣਾਂ ਦੀ ਫੁੱਲ ਗਾਰੰਟੀ।
ਠੀਕ ਆ। ਥਣ ਮੈਂ ਚੈੱਕ ਵੀ ਕਰਵਾ ਦਿੰਨਾ ਤੁਹਾਨੂੰ ਨੇੜੇ ਤੋਂ, ਸੋਹਣਾ ਸਾਈਜ਼ ਆ, ਤੋਰ ਕੇ ਦਿਖਾ ਦੀ ਵੀਰੇ। 2 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਤੇ ਦੁੱਧ ਬਾਈ ਦੱਸਦਾ ਕਿ 10 ਹੀ ਸੀਗਾ, ਹੁਣ ਤੁਸੀਂ 8 ਮੰਨ ਕੇ ਆ ਜਾਓ, ਯਾਨੀ 8 ਕਿਲੋ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ ਆਪਦੀ, 2 ਟਾਈਮ, 4 ਟਾਈਮ, 6 ਟਾਈਮ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਤੇ ਫੂੜ ਛਾਂਗੇ ਦੇ ਭੋਰਾ ਵੀ ਨੇ। ਕਿਤੋਂ ਵੀ ਤੁਸੀਂ ਤੋਕੜ ਗੱਭਣ ਨਗ ਦੀ ਖਰੀਦ ਕਰਦੇ ਹੁੰਦੇ ਆ ਤਾਂ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ, ਕਿਉਂਕਿ ਇਹਦੇ 'ਚ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ ਵੀਰੇ। ਬਾਕੀ ਜਿਹੜਾ ਦੁੱਧ ਆ ਉਹ ਤੁਸੀਂ ਆਪਦਾ ਚੋ ਕੇ ਵੇਖ ਲੈਣਾ। ਤੇ ਬਈ ਇਹਦੀ ਜਾਇਜ਼ ਜੀ ਕੀਮਤ ਕਰਨੀ ਜਿਹੜੇ ਲੈਣੀ ਆ ਜੀ।
40 ਚੋਂ ਮਾਨ ਕਰਦੇ ਆ, ਖੁੱਲਾ ਮਾਨ ਕਰਦੇ ਆ।
40,000 ਚ ਖੁੱਲਾ ਮਾਨਤਾਨ ਦੇਣੀ ਨਹੀਂ ਬਈ ਇਸ ਭਾਅ 'ਚ ਕਿਸੇ ਨੇ, ਖੁੱਲਾ ਮਾਨਤਾਨ ਹੋਊਗਾ 40 ਚੋਂ।
ਖੁੱਲਾ
ਕੋਈ ਬੰਦਾ ਫੋਨ ਲਾਵੇ ਮੋੜਦੇ ਨਹੀਂ ਬਾਈ ਕਹਿੰਦਾ। ਜਿਹੜਾ 2 ਨੰਬਰ ਨਗ ਆ ਬਾਈ?
ਬਾਈ। ਇਹ ਜਰਸੀ ਦਾ ਕ੍ਰੋਸ ਹੈ ਜੀ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹ ਦੂਜੇ ਕਿਹਾ ਵੀ ਹੁਣ ਤੀਜੇ ਲਾ ਲਓ, ਚੌਥੇ ਲਾ ਲਓ, ਪੰਜਵੇਂ ਉਹ।
ਠੀਕ ਆ ਜੀ। ਤੇ ਤੋਕੜ ਹੀ ਆ ਜੀ?
ਇਹ ਤੋਕੜ ਹੈ, ਇਹ 1 ਮਹੀਨੇ ਦੀ ਬਣੀ ਆ ਪਰ ਚੈੱਕ ਪਾਸ ਨਹੀਂ ਹੋਈ।
ਠੀਕ ਆ। ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਹੈਗਾ ਜੀ 11 ਤੋਂ 12, ਪਰ 11 10 ਮੰਨ ਲਏ ਕੋਈ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਹੈ ਜੀ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਇਹਦਾ ਵੀਰੇ ਫਾਇਦਾ ਇਹ ਹੋ ਜਾਣਾ ਬਈ ਦੁੱਧ ਨੇ ਮੱਝਾਂ ਵਰਗਾ ਦੇਣਾ ਐਂਡ ਚੰਗੀ ਫੈਟ ਵਾਲਾ।
ਦੁੱਧ ਇਹਦੀ ਫੈਟ ਬਹੁਤ ਹੁੰਦੀ ਹੈ। ਹਾਂਜੀ, ਹਾਂਜੀ, 6 ਦੇ ਆਉਂਦੀ ਹੈ।
ਆਉਂਦੀ ਉਹ 6-7 ਦੇ ਆਸੇ ਪਾਸੇ। ਇਹ ਪਸ਼ੂਆਂ ਦੀ ਬਾਈ ਆਉਂਦੀ ਹੁੰਦੀ, ਮੰਨ ਲਓ ਕਈ ਵਾਰ ਕਿਸੇ ਵੀਰ ਦਾ ਨਾ ਬਜਟ ਥੋੜਾ ਹੁੰਦਾਗਾ, ਮੱਝ ਨਹੀਂ ਲਈ ਜਾਂਦੀ ਕਿਉਂਕਿ ਮੱਝ ਦੀ ਕੀਮਤ ਬਹੁਤ ਹਾਈ ਹੋ ਜਾਂਦੀ ਆ, ਤਾਂ ਤੁਹਾਨੂੰ ਸੰਘਣਾ ਦੁੱਧ ਪੀਣ ਨੂੰ ਮਿਲ ਜਾਣਾ, ਡੰਗ ਤੁਹਾਡਾ ਵਧੀਆ ਸਾਰੀ ਜਾਣਾ ਵੀਰੇ। ਬਾਕੀ ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ। ਇੱਕ ਥਣ ਥੋੜਾ ਜਿਹਾ ਵੈਸੇ ਹੀ 19 21 ਮੋਟਾ ਦਿਖਾਉਂਦੀ ਆ ਬਾਈ।
ਨਹੀਂ, ਮੋਟਾ ਨਾਰਮਲ ਜਾਓ ਤਾਂ ਬਸ।
ਨਾਰਮਲ ਜਿਹਾ, ਠੀਕ ਆ। ਬਾਕੀ ਥਣ ਭਾਂਡੇ ਦੀ ਵੀਰੇ ਕਰਮ ਵਾਲੀ ਪੂਰੀ ਸਾਫ ਆ, ਦੇਖ ਸਕਦੇ ਹੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾ, ਭੂਰ ਛਿੱਟਾ ਵਾਧੇ ਘਾਟੇ ਦੀ ਫੁੱਲ ਗਾਰੰਟੀ ਆ।
ਜਰਸੀ ਦਾ ਕ੍ਰੋਸ ਆ, ਕੱਦ ਬਹੁਤ ਵਧੀਆ, ਉਹਦੇ ਨਾਲੋਂ ਥੋੜਾ ਜਿਹਾ ਨੀਵਾਂ ਵਾ।
ਨਹੀਂ ਚੰਗਾ ਚੰਗਾ ਕੱਦ ਕਹਿ ਸਕਦੇ ਆ।
ਹਾਂ, ਵੀ ਐ ਨਹੀਂ ਵੀ ਨੁਮਨ ਵੀ।
ਠੀਕ ਆ।
ਪੂਰ ਚਿੱਟਾ, ਵਾਧੇ ਘਾਟੇ ਦੀ ਫੁੱਲ ਗਾਰੰਟੀ ਹੈ।
ਫੁੱਲ ਗਰੰਟੀ।
ਜਾਇਜ਼ ਜੀ ਡਿਮਾਂਡ ਇਹਦੀ?
ਇਹਦਾ 30 ਚੋਂ ਮਾਣ ਕਰ ਦਿਆਂਗੇ।
ਜੋੜਾ ਲੈ ਜੇ ਕੋਈ?
ਮਾਣ ਖੁੱਲਾ ਕਰ ਦਿਆਂਗੇ।
ਖੁੱਲਾ ਮਾਣ ਤਾਣ ਹੋ ਜਾਊਗਾ। 3 ਨੰਬਰ ਨਾਗ ਬਾਈ ਕੋਲ ਆਲਟੋ ਗੱਡੀ ਹੈ ਜੀ। ਕਿੰਨਾ ਮਾਡਲ ਆ ਜੀ ਇਹ?
ਚਾਰੋਂ 2010 ਮਾਡਲ ਆ ਜੀ।
2010 ਮਾਡਲ। ਕਿੰਨਵੇਂ ਨਾਮ ਆ ਜੀ ਇਹ?
ਇਹ ਤੀਜੇ ਓਨਰ ਆ ਜੀ ਤੇ ਆਪਣਾ।
ਆਪਣੇ ਨਾਂ ਹੀ ਆ ਜੀ?
ਹਾਂਜੀ ਹਾਂਜੀ।
ਠੀਕ ਆ।
ਚਾਰੋਂ ਟਾਇਰ ਨਵੇਂ ਆ ਜੀ।
ਚਾਰੋਂ ਟਾਇਰ ਨਵੇਂ ਆ, ਦੇਖ ਸਕਦੇ ਹੋ ਤੁਸੀਂ, ਕੰਪਨੀ ਦੇ ਟਾਇਰ ਪਏ ਵੇ ਆ, ਗੁੱਡਈਅਰ।
ਹਾਂਜੀ। ਬੈਟਰੀ ਦੀ, ਹਾਂਜੀ, ਸਾਰਾ ਕੁਝ। ਖੁੱਲੀ ਬੋਨ ਖੋਲੀ।
ਰੰਗ ਪੇਂਟ ਦੇ ਵੀ ਸਾਫ ਆ। ਬੋਨਟ ਚੱਕ ਦਿਓ ਵੀਰੇ। PB04 Faridkot ਆ ਗਿਆ ਬਈ ਇਹ?
ਹਾਂਜੀ ਹਾਂਜੀ, ਫਰੀਦਕੋਟ।
ਠੀਕ ਆ ਜੀ, ਫਰੀਦਕੋਟ ਦਾ ਨੰਬਰ ਆ PB04।
ਚਾਬੀ ਲਈ।
ਬਾਕੀ ਰੰਗ ਪੇਂਟ ਦੀ ਹਨਾ ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਕਿੰਨਾ ਮਾਡਲ ਦੱਸਿਆ ਸੀਗਾ?
2010 ਮਾਡਲ ਆ ਜੀ ਇਹ, ਤੀਜੇ ਓਨਰ ਆ।
2010 ਮਾਡਲ, ਠੀਕ ਆ। ਠੀਕ ਆ। LXI ਆ ਬਈ ਇਹ?
ਹਾਂਜੀ, LXI ਹੈ।
LXI। ਇਹਦੀ ਡਿਮਾਂਡ ਥੋੜੀ ਜਿਹੀ ਜ਼ਿਆਦਾ ਹੈ ਨਾ ਬਾਈ, ਕਿਉਂਕਿ ਇਹਦੀ ਐਵਰੇਜ ਵੀ ਚੰਗੀ ਹੋਊਗੀ।
ਹਾਂਜੀ। ਬਹੁਤ ਐਵਰੇਜ ਸੰਗਰੀ ਹੋਈ ਤੱਕ ਐ, ਜਿੱਧਰੋਂ ਮਰਜ਼ੀ ਖਿੱਚੀ ਫਿਰ।
ਠੀਕ ਆ, ਦੇ ਜਾਂਦੀ ਉਹ 20 ਦੇ ਆਸੇ ਪਾਸੇ।
20 ਦੇ ਆਸੇ ਪਾਸੇ।
ਠੀਕ ਆ। ਇਹ ਰੰਗ ਪੇਂਟ ਓਰੀਜਨਲ ਹੀ ਆ ਬਾਈ ਇਹਦਾ?
ਹਾਂਜੀ, ਨਾਰਮਲ ਜੀ ਟੱਚਿੰਗ ਆ।
ਨਾਰਮਲ ਜੀ, ਇਹ ਤਾਂ ਮਾੜੀ ਮੋਟੀ ਫਿਰ ਹੋ ਹੀ ਜਾਂਦੀ ਕਿਉਂਕਿ ਮਾਡਲ ਬਹੁਤ ਹੋ ਗਿਆ ਹਨਾ।
ਹਾਂਜੀ ਹਾਂਜੀ
ਊਂ ਸਾਫ ਆ ਕੰਡੀਸ਼ਨ ਦੀ ਹਨਾ।
ਹਾਂਜੀ ਸਾਹਿਬ,
ਸਾਇਲੈਂਟ ਆ ਬਾਈ ਪੂਰੀ?
ਪੂਰੀ ਸਾਇਲੈਂਟ ਆ ਜੀ, ਬਹੁਤ ਜ਼ਿਆਦਾ।
ਜਿਹੜੀ ਸੈਂਟਰ ਲੌਕ ਆ ਕਿ ਬਿਨਾ ਸੈਂਟਰ ਲੌਕ ਤੋਂ?
ਨਹੀਂ, ਸੈਂਟਰ ਲੌਕ ਤੋਂ ਬਿਨਾਂ।
ਬਿਨਾ ਸੈਂਟਰ ਲੌਕ ਤੋਂ ਆ। ਠੀਕ ਆ ਵੀਰੇ, ਬਿਨਾ ਸੈਂਟਰ ਲੌਕ ਆ। ਤੇ ਬਾਕੀ ਮੈਂ ਤੁਹਾਨੂੰ ਇੰਜਨ ਦੀ ਇਹਦੀ ਕੰਡੀਸ਼ਨ ਦਿਖਾ ਦਿੰਨਾ ਗਾ ਵੀਰੇ। ਲਓ ਜੀ, ਚੈੱਕ ਕਰੋ ਬਿਲਕੁਲ।
ਬਈ ਆਹ ਚੀਜ਼ਾਂ ਤੋਂ ਪਤਾ ਲੱਗਦਾ ਗੱਡੀ ਓਕੇ ਪਈ ਹੈ, ਇੱਥੋਂ ਓਰੀਜਨਲ ਪਿਆ ਸਾਰਾ ਕੁਝ।
ਮੰਨ ਲਓ ਮਾੜੀ ਮੋਟੀ ਟੱਚਿੰਗ ਤਾਂ ਸਰ ਜਾਂਦਾ, ਮੇਜਰ ਐਕਸੀਡੈਂਟ ਨਾ ਹੋਵੇ।
ਹਾਂ, ਨੋ ਨਾ, ਉਹ ਨਹੀਂ ਹੈਗਾ ਜੀ, ਜਮਾ ਓਕੇ ਆ ਗੱਡੀ ਵੀ, ਚਲਾਵੇ ਚ ਪਤਾ ਲੱਗਦਾ।
ਠੀਕ ਆ, ਠੀਕ ਆ।
ਬਾਕੀ ਅਗਲਾ ਚਲਾ ਕੇ ਟਰਾਈ ਲੈ ਕੇ ਆਪੀ ਲੈ ਕੇ।
ਬਾਕੀ ਜਿਹਨੇ ਲਾਉਣੀ ਆ, ਸਹੀ ਗੱਲ, ਪੈਸੇ ਲਾਉਣੇ ਆ ਵੀਰੇ, ਆਪਦਾ ਟਰਾਈ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ।
ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।